ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਨੇ ਕੱਢੀ ਸਿੱਧੀ ਭਰਤੀ ਦੋ ਹਜ਼ਾਰ ਚੌਵੀ, ਰੈਗੂਲਰ ਭਰਤੀ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। P A U ਵੱਲੋਂ Researcher Fellow ਦੀ ਭਰਤੀ ਆ ਗਈ ਹੈ ਜੀ। ਪੇ ਸਕੇਲ ਦੀ ਗੱਲ ਕਰੀਏ ਇਕੱਤੀ ਹਜ਼ਾਰ ਰੁਪਈਆ ਹੈ ਜੀ। ਵੀਹ ਤੋਂ ਬੱਤੀ ਸਾਲ ਏਜ ਹੈ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ। ਅਪਲਾਈ ਕਰਨਾ ਕਿਵੇਂ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ।
ਹਾਂਜੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ। ਜੇ ਪੋਸਟ ਦੀ ਗੱਲ ਕਰੀਏ, ਰਿਸਰਚ ਫੈਲੋ ਦੀ ਹੈ ਜੀ। ਇਕੱਤੀ ਇੱਕ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿ ਜਾਣੀ ਐਪਲੀਕੇਸ਼ਨ ਦੀ ਜੀ। ਦੋ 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 ਹਜ਼ਾਰ ਚੌਵੀ ਸਾਢੇ ਗਿਆਰਾਂ ਵਜੇ ਤੁਹਾਡੀ ਇੰਟਰਵਿਊ ਹੈ ਜੀ, ਠੀਕ ਹੈ ਜੀ। ਡਾਇਰੈਕਟ ਭਰਤੀ ਹੈ ਜੀ। Punjab Agriculture University Department of Soil Science Ludhiana ਵੱਲੋਂ ਭਰਤੀ ਨੋਟਿਸ ਕੱਢ ਦਿੱਤਾ ਗਿਆ ਜੀ। ਉਹਨਾਂ ਨੇ ਕਿਹਾ ਜੀ ਐਪਲੀਕੇਸ਼ਨ ਜੋ ਤੁਸੀਂ ਫਾਰਮ ਨੂੰ ਭੇਜਣਾ ਹੈ ਜੀ, ਜਿਹਦੇ 'ਚ age, address, education qualification, experience ਵਗੈਰਾ ਨਾਲ ਸਾਰੀਆਂ ਕਾਪੀਸ ਤੁਸੀਂ ਲੈ ਕੇ ਉਹਨਾਂ ਕੋਲ ਪਹੁੰਚਣਾ ਹੈ ਜੀ। ਰਿਸਰਚ ਫੈਲੋ ਦੀ ਪੋਸਟ ਹੈ। ਤਨਖਾਹ ਦੀ ਗੱਲ ਕਰੀਏ, ਇਕੱਤੀ ਹਜ਼ਾਰ ਰੁਪਈਆ ਪੇ ਸਕੇਲ ਰਹਿ ਜਾਣਾ ਜੀ। ਸਟਾਰਟਿੰਗ ਪੇ ਸਕੇਲ ਇਕੱਤੀ ਹਜ਼ਾਰ ਤੋਂ ਹੈ ਜੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਬੀਐਸਸੀ ਐਗਰੀਕਲਚਰ ਦੀ ਮੰਗੀ ਗਈ ਹੈ, ਠੀਕ ਹੈ। ਸੱਠ ਪਰਸੈਂਟ ਨਾਲ ਤੁਹਾਡੀ ਪਾਸ ਹੋਣੀ ਚਾਹੀਦੀ ਹੈ ਜੀ। ਜੇਕਰ ਤੁਹਾਡੀ ਐਮਐਸਸੀ ਕੀਤੀ ਹੋਈ ਹੈ ਤਾਂ ਤੁਸੀਂ ਤਾਂ ਵੀ ਅਪਲਾਈ ਕਰ ਸਕਦੇ ਹੋ। ਪੈਂਹਠ ਪਰਸੈਂਟ ਮਾਰਕਸ ਨਾਲ ਤੁਹਾਡੀ ਪਾਸ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਮਾਸਟਰ ਡਿਗਰੀ ਵਾਲੇ, ਪੀ ਐਚ ਡੀ ਜਾਂ ਡਿਗਰੀ ਵਗੈਰਾ ਤੁਹਾਡੀ ਕੀਤੀ ਹੋਈ ਹੈ ਤਾਂ ਤਾਂ ਵੀ ਤੁਸੀਂ ਇਸ ਪੋਸਟ ਨੂੰ ਭਰ ਸਕਦੇ ਹੋ ਜੀ। ਜੇ ਗੱਲ ਕਰੀਏ ਐਮਐਸਸੀ ਡਿਗਰੀ ਵਿੱਚ ਕੁਆਲੀਫਾਈਡ, ਤੁਹਾਡਾ ਨੈਟ ਵੀ ਹੋਣਾ ਚਾਹੀਦਾ ਜੀ। ਜੇ ਹੈਗਾ ਹੈ ਤਾਂ ਤਾਂ ਵੀ ਬਹੁਤ ਵਧੀਆ ਗੱਲ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਜੀ, last date of the application ਦੀ ਗੱਲ ਕਰੀਏ, ਇਕੱਤੀ ਇੱਕ ਦੋ ਹਜ਼ਾਰ ਚੌਵੀ ਰਹਿ ਜਾਣੀ ਹੈ। ਤੁਸੀਂ ਐਕਸਪੀਰੀਅੰਸ ਨਾਲ ਲਾ ਕੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਇੰਟਰਵਿਊ ਰੱਖੀ ਗਈ ਹੈ ਦੋ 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 ਹਜ਼ਾਰ ਚੌਵੀ ਸਵੇਰੇ ਸਾਢੇ ਗਿਆਰਾਂ ਵਜੇ, ਠੀਕ ਹੈ ਜੀ। ਹੈੱਡ ਡਿਪਾਰਟਮੈਂਟ ਆਫ ਤੁਸੀਂ ਉੱਥੇ ਆਉਣਾ ਹੈ ਜੀ, ਆਪਦੀ ਇੰਟਰਵਿਊ ਤੁਸੀਂ ਦੇ ਸਕਦੇ ਹੋ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਜੀ ਤੁਹਾਨੂੰ ਅਲੱਗਾ ਤੋਂ ਕੋਈ ਇਸ ਤੋਂ ਇਲਾਵਾ ਤੁਹਾਨੂੰ ਕੋਈ ਇੰਟਰਵਿਊ ਵਾਸਤੇ ਨੋਟੀਫਿਕੇਸ਼ਨ ਨਹੀਂ ਦਿੱਤਾ ਜਾਣਾ ਜੀ, ਠੀਕ ਹੈ ਜੀ। ਦੋ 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 ਹਜ਼ਾਰ ਚੌਵੀ ਨੂੰ ਸਾਢੇ ਗਿਆਰਾਂ ਵਜੇ ਤੁਹਾਡੀ ਇੰਟਰਵਿਊ ਰੱਖੀ ਜਾਣੀ ਹੈ ਜੀ। ਤੇ ਤੁਹਾਡਾ ਜੋ ਮੰਨ ਲਓ ਪੋਸਟ ਅਪਲਾਈ ਕਰਨੀ ਹੈ, ਦੋ ਸੌ ਰੁਪਏ ਤੁਹਾਡਾ ਬੈਂਕ ਡਰਾਫਟ ਲੱਗਣਾ ਹੈ ਜੀ। P A U Ludhiana ਦੇ ਨਾਂ 'ਤੇ ਤੁਸੀਂ ਕਟਵਾਉਣਾ ਹੈ ਜੀ, ਠੀਕ ਹੈ ਜੀ। ਅਠਾਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਤੁਹਾਡੀ ਇਹ ਪੋਸਟਾਂ ਆਈਆਂ ਨੇ ਜਿਨ੍ਹਾਂ ਤੁਸੀਂ ਅਪਲਾਈ ਕਰ ਰਹੇ ਹੋ ਜੀ। Researcher Fellow ਦੀ ਪੋਸਟ ਹੈ ਜੀ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ, ਇਕੱਤੀ ਹਜ਼ਾਰ ਰੁਪਏ ਤੁਹਾਡੀ ਪੇ ਸਕੇਲ ਰਹਿ ਜਾਣੀ ਹੈ ਜੀ। ਜੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਬੀਐਸਸੀ ਮੰਗੀ ਗਈ ਐਗਰੀਕਲਚਰ ਦੀ, ਐਮਐਸਸੀ ਮੰਗੀ ਗਈ ਹੈ, ਪੀਐਚਡੀ ਕੀਤੀ ਹੈ ਤੇ ਨੈਟ ਤੁਹਾਡਾ ਕੁਆਲੀਫਾਈ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਦੀ ਗੱਲ ਕਰੀਏ ਤਾਂ ਦੋ ਦੋ ਹਜ਼ਾਰ ਚੌਵੀ ਨੂੰ ਤੁਹਾਡੀ ਸਾਢੇ ਗਿਆਰਾਂ ਵਜੇ ਇੰਟਰਵਿਊ ਹੈ ਜੀ। ਇਕੱਤੀ ਇੱਕ ਦੋ ਹਜ਼ਾਰ ਚੌਵੀ ਲਾਸਟ ਡੇਟ ਹੈ ਜੀ ਐਪਲੀਕੇਸ਼ਨ ਦੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।